ਭੁੱਲ ਜਾਊਂਗਾ, ਕਦੇ ਲਫ਼ਜ਼ ਭੁੱਲ ਜਾਊਂਗਾ, ਕਦੇ ਗੱਲ ਭੁੱਲ ਜਾਊਂਗਾ, ਕਦੇ ਕਾਗਜ਼ ਭੁੱਲ ਜਾਊਂਗਾ, ਕਦੇ ਕਲਮ ਭੁੱਲ ਜਾਊਂਗਾ। ਕਦੇ ਉੱਠ ਕੇ ਜਦ ਤੁਹਾਡੇ ਕੋਲੋਂ ਚਲਾ ਜਾਊਂਗਾ, ਜਾਂਦੇ ਹੋਏ ਮੈਂ ਖੁਦ ਨੂੰ ਤੁਹਾਡੇ ਕੋਲ ਭੁੱਲ ਜਾਊਂਗਾ, ਜਾਂਦੇ ਹੋਏ ਮੈਂ ਖੁਦ ਨੂੰ ਤੁਹਾਡੇ ਕੋਲ ਭੁੱਲ ਜਾਊਂਗਾ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸਰਬਜੀਤ ਸਿੰਘ ਢੱਕ ਤੇ ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ ਮਨਪਸੰਦਾ ਪ੍ਰੋਗਰਾਮ ਵਾਹ ਬਈ ਵਾਹ। ਪਿਆਰੇ ਦਰਸ਼ਕੋ, ਹਮੇਸ਼ਾ ਦੀ ਤਰ੍ਹਾਂ ਪਹਿਲਾਂ ਅਨਮੋਲ ਖਜ਼ਾਨੇ ਚੋਂ ਤਿੰਨ ਗੱਲਾਂ। ਸੋ ਅਨਮੋਲ ਖਜ਼ਾਨੇ ਚੋਂ ਜਿਹੜੀ ਪਹਿਲੀ ਗੱਲ ਹੈ ਉਹ ਇਹ ਹੈ ਕਿ ਸਬਰ ਇੱਕ ਇਹੋ ਜਿਹੀ ਸਵਾਰੀ ਹੈ ਜੋ ਤੁਹਾਨੂੰ ਕਦੀ ਡਿੱਗਣ ਨਹੀਂ ਦਿੰਦੀ ਤੇ ਨਾ ਹੀ ਤੁਹਾਨੂੰ ਕਦੀ ਕਿਸੇ ਦੇ ਅੱਗੇ ਸ਼ਰਮਿੰਦਾ ਹੋਣਾ ਪੈਂਦਾ ਹੈ ਤੇ ਨਾ ਕਦੀ ਤੁਹਾਨੂੰ ਕਿਸੇ ਦੇ ਕਦਮਾਂ 'ਚ ਝੁਕਣਾ ਪੈਂਦਾ ਹੈ। ਤੇ ਦੂਸਰੀ ਜਿਹੜੀ ਗੱਲ ਹੈ ਉਹ ਹੈ, ਰਿਸ਼ਤੇ ਉਹ ਨਹੀਂ ਹੁੰਦੇ ਜੋ ਦੁਨੀਆ ਨੂੰ ਦਿਖਾਏ ਜਾਣ, ਰਿਸ਼ਤੇ ਉਹ ਹੁੰਦੇ ਨੇ ਜੋ ਦਿਲ ਨਾਲ ਨਿਭਾਏ ਜਾਣ। ਤੇ ਤੀਸਰੀ ਗੱਲ, ਮੁੱਲ ਅੱਖਰਾਂ ਦਾ ਪੈਂਦਾ ਹੈ, ਮੁੱਲ ਅੱਖਰਾਂ ਦਾ ਪੈਂਦਾ ਹੈ, ਫਿਰ ਕਲਮ ਭਾਵੇਂ ਸੋਨੇ ਦੀ ਹੋਵੇ ਜਾਂ ਪਿੱਤਲ ਦੀ। ਸੋ ਇਹ ਸੀ ਅੱਜ ਦੀਆਂ ਤਿੰਨ ਗੱਲਾਂ ਸਾਡੇ ਅਨਮੋਲ ਖਜ਼ਾਨੇ ਵਿੱਚੋਂ ਤੇ ਹੁਣ ਵੇਲਾ ਹੈ ਤੁਹਾਨੂੰ ਅੱਜ ਦੇ ਮਹਿਮਾਨ ਨਾਲ ਰੂਬਰੂ ਕਰਾਉਣ ਦਾ। ਅੱਜ ਦੇ ਜਿਹੜੇ ਸਾਡੇ ਮਹਿਮਾਨ ਨੇ, ਇਹ ਇੱਥੇ ਆਪਣੇ ਯੂਕੇ ਦੀ ਧਰਤੀ ਤੇ ਹੀ ਰਹਿੰਦੇ ਨੇ। ਕੋਈ ਸਤਾਈ ਅਠਾਈ ਸਾਲ ਪਹਿਲਾਂ ਇਹ ਇੰਗਲੈਂਡ ਚ ਆਏ, ਆ ਕੇ ਇੱਥੇ ਇਹਨਾਂ ਨੇ ਆਪਣਾ ਪਰਿਵਾਰ ਵਸਾਇਆ। ਉਸ ਤੋਂ ਬਾਅਦ ਜੋ ਦੁਨਿਆਵੀ ਕੰਮ ਹੁੰਦੇ ਨੇ ਉਹ ਕੀਤੇ ਤੇ ਉਸ ਤੋਂ ਬਾਅਦ ਇਹ ਲੇਖਕ ਬਣੇ ਜਾਂ ਆਪਾਂ ਕਹਿ ਲਈਏ ਲੇਖਿਕਾ ਬਣੇ ਤੇ ਨਾਲ ਹੀ ਗਾਇਕ ਵੀ ਬਣੇ। ਮੇਰੀ ਮੁਰਾਦ ਹੈ ਆਪਣੇ ਵਿੱਚ ਰਹਿੰਦੀ ਇੱਕ ਬਹੁਤ ਖੂਬਸੂਰਤ ਸ਼ਾਇਰਾ, ਗਾਇਕ Gurmail Kaur Sangha ਜੀ ਨਾਲ। ਸੋ ਆਓ ਰੂਬਰੂ ਕਰਾਣੇ ਤੁਹਾਨੂੰ Gurmail Kaur Sangha ਜੀ ਨਾਲ। Gurmail Kaur ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ ਪ੍ਰੋਗਰਾਮ ਵਾਹ ਬਈ ਵਾਹ ਵਿੱਚ। ਤੁਸੀਂ ਵੀ ਸਾਡੇ ਪੀਬੀਸੀ ਦੇ ਦਰਸ਼ਕਾਂ ਨਾਲ ਫਤਿਹ ਦੀ ਸਾਂਝ ਪਾ ਲਓ।
ਹਾਂਜੀ, ਮੇਰੇ ਵੱਲੋਂ ਸਭ ਤੋਂ ਪਹਿਲਾਂ ਸਰਬਜੀਤ ਜੀ ਤੁਹਾਡਾ ਬਹੁਤ ਬਹੁਤ ਤਹਿ ਦਿਲ ਤੋਂ ਧੰਨਵਾਦ ਜੋ ਮੈਨੂੰ ਤੁਸੀਂ ਪੀਬੀਸੀ ਟੀਵੀ ਤੇ ਮੌਕਾ ਦਿੱਤਾ ਵਾਹ ਜੀ ਵਾਹ ਪ੍ਰੋਗਰਾਮ ਦੇ ਵਿੱਚ, ਤੇ ਨਾਲ ਹੀ ਜਿੰਨੇ ਵੀ ਟੀਵੀ ਆਪਣੇ ਟੈਲੀਵਿਜ਼ਨ ਨੂੰ ਦੇਖਣ ਵਾਲੇ ਆ, ਦਰਸ਼ਕ ਆ ਆਪਣੇ, ਉਹਨਾਂ ਨੂੰ ਵੀ ਮੇਰੇ ਵੱਲੋਂ ਬਹੁਤ ਬਹੁਤ ਪਿਆਰ ਤੇ ਸਤਿਕਾਰ ਸਹਿਤ ਸਤਿ ਸ੍ਰੀ ਅਕਾਲ।
Gurmail Kaur ਜੀ, ਤੁਹਾਨੂੰ ਇੱਕ ਵਾਰੀ ਫੇਰ ਅਸੀਂ ਜੀ ਆਇਆਂ ਨੂੰ ਕਹਿੰਦੇ ਸਾਡੇ ਇਸ ਪ੍ਰੋਗਰਾਮ ਵਿੱਚ। ਸਭ ਤੋਂ ਪਹਿਲਾਂ ਸਾਡੇ ਦਰਸ਼ਕਾਂ ਨੂੰ ਤੁਸੀਂ ਆਪਣੇ ਪਿਛੋਕੜ ਬਾਰੇ ਦੱਸੋ, ਤੁਸੀਂ ਕਿੱਥੋਂ ਹੋ?
ਹਾਂਜੀ, ਮੇਰਾ ਪਿੰਡ ਜੀ ਰਹੀਮਪੁਰ ਆ, ਜ਼ਿਲ੍ਹਾ ਜਲੰਧਰ ਦੇ ਵਿੱਚ, ਕਾਲਾ ਸੰਘਿਆਂ ਦੇ ਲਾਗੇ, ਤੇ
ਜੀ, ਉੱਥੇ ਤੁਸੀਂ ਰਹਿੰਦੇ ਹੋ ਸੀ ਤੇ ਚਲੋ ਵਿਆਹ ਤੋਂ ਬਾਅਦ ਤੁਸੀਂ ਇੱਥੇ ਆ ਗਏ।
ਉੱਥੇ ਸੀ। ਹਾਂਜੀ, ਉੱਥੋਂ ਫਿਰ ਵਿਆਹ ਹੋ ਗਿਆ, ਇੱਥੇ ਆ ਗਈ।
ਤੇ ਤੁਹਾਡੀ ਮੁੱਢਲੀ ਪੜ੍ਹਾਈ ਕਿੱਥੇ ਹੋਈ ਸੀਗੀ, ਤੁਸੀਂ ਕਿੰਨਾ ਪੜ੍ਹੇ ਸੀਗੇ?
ਹਾਂਜੀ, ਮੁੱਢਲੀ ਮੈਂ ਮੈਟ੍ਰਿਕ ਆਪਣੇ ਪਿੰਡ ਤੋਂ ਹੀ ਕੀਤੀ ਸੀਗੀ ਤੇ ਬੀਏ ਦੀ ਮੈਂ ਪੜ੍ਹਾਈ Guru Nanak National College for Women Nakodar ਤੋਂ ਕੀਤੀ ਤੇ ਐਮਏ ਮੈਂ ਕੀਤੀ ਸੀ ਜੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ।
ਜੀ ਜੀ ਤੇ ਕਿਹੜਾ ਸੰਨ ਮਤਲਬ ਸੰਨ ਸੀ ਜਦੋਂ ਤੁਸੀਂ ਇੱਥੇ ਆਏ ਸੀ, ਕਦੋਂ ਆਏ ਸੀ ਇੱਥੇ?
ਹਾਂਜੀ, ਮੈਂ ਪੜ੍ਹਦੇ ਪੜ੍ਹਦੇ ਥੋੜ੍ਹਾ ਚਿਰ, ਜਿੱਦਾਂ ਪੰਜ ਛੇ ਸਾਲ ਕਾਲਜ ਪੜ੍ਹਾਉਂਦੀ ਵੀ ਰਹੀ, ਪਾਰਟ ਟਾਈਮ ਕਲੈਰੀਕਲ ਕੰਮ ਵੀ ਕੀਤਾ, ਤੇ ਉਹਦੇ ਬਾਅਦ ਸਤਾਨਵੇਂ ਚ ਮੈਂ ਉੱਥੇ ਹੀ ਜੌਬ ਕਰਦਿਆਂ ਕਰਦਿਆਂ ਕਾਲਾ ਸੰਘਿਆ ਤੋਂ ਇੱਥੇ ਆ ਗਈ ਵਿਆਹ ਕਰਕੇ।
ਜੀ ਜੋ ਮਤਲਬ ਉੱਨੀ ਸੌ ਸਤਾਨਵੇਂ ਦੇ ਤੁਸੀਂ ਇੱਥੇ ਆਏ ਹੋ, ਕਾਫੀ ਲੰਬਾ ਸਫ਼ਰ ਹੋ ਗਿਆ।
ਜੀ।
ਇਸ ਤਰ੍ਹਾਂ ਮੈਂ ਗੱਲ ਕੀਤੀ, ਸਤਾਈ ਅਠਾਈ ਸਾਲ ਹੋ ਗਏ ਇੱਥੇ ਆਇਆ ਨੂੰ ਵੀ।
ਹਾਂਜੀ ਹਾਂਜੀ, ਪਤਾ ਵੀ ਨਹੀਂ ਲੱਗਿਆ।
ਤੇ ਤੁਸੀਂ ਇੱਥੇ ਜਦੋਂ ਆਏ, ਆ ਕੇ ਤੁਸੀਂ ਆਪਣਾ ਚਲੋ ਜਿਸ ਤਰ੍ਹਾਂ ਪਰਿਵਾਰ ਸ਼ੁਰੂ ਕੀਤਾ ਜਾਂ ਦੁਨਿਆਵੀ ਜਿਹੜਾ ਆਪਣਾ ਫਰਜ਼ ਹੁੰਦਾ ਪੂਰਾ ਕੀਤਾ, ਤੇ ਫਿਰ ਲਿਖਣ ਦਾ ਜਿਹੜਾ ਸਫ਼ਰ ਸੀ ਉਹ ਕਦੋਂ ਸ਼ੁਰੂ ਕੀਤਾ?
ਜੀ।
ਤੁਹਾਨੂੰ ਸ਼ੌਂਕ ਇੱਥੇ ਸੀ ਜਾਂ ਇੰਡੀਆ ਤੋਂ ਸ਼ੌਂਕ ਸੀ ਲਿਖਣ ਦਾ?
ਐਕਚੁਅਲੀ ਮੈਨੂੰ ਸ਼ੌਂਕ ਤਾਂ ਸ਼ੁਰੂ ਤੋਂ ਹੀ ਸੀਗਾ, ਛੋਟੇ ਹੁੰਦਿਆਂ ਤੋਂ ਹੀ, ਪਰ ਪਹਿਲਾਂ ਤੁਹਾਨੂੰ ਆਪਣੀ ਲੇਖਣੀ, ਕਿਉਂਕਿ ਕੋਈ ਪਰਿਵਾਰ 'ਚ ਵੀ ਨਹੀਂ ਸੀ ਲਿਖਦਾ ਤੇ ਕੋਈ ਨੇੜੇ ਤੇੜੇ ਵੀ ਨਹੀਂ ਸੀ ਜਿਹੜਾ ਪਤਾ ਹੋਵੇ ਲਿਖਦਾ ਹੈ, ਕਿਵੇਂ ਲਿਖਣਾ ਕੀ ਆ।
ਜੀ
ਮੈਨੂੰ ਸ਼ੌਂਕ ਹੁੰਦਾ ਸੀ ਗੀਤ ਬਣਾ ਕੇ, ਜੋੜ ਕੇ ਗਾਉਣੇ, ਸਕੂਲ ਦੀਆਂ ਸਭਾਵਾਂ 'ਚ ਗਾਉਣਾ ਤੇ ਕਦੀ ਨਾਟਕਾਂ 'ਚ ਹਿੱਸਾ ਲੈਣਾ।
ਜੀ ਜੀ
ਫਿਰ ਜਦੋਂ ਮੈਂ ਕਾਲਜ ਗਈ ਹਾਂ ਤੇ ਕਾਲਜ 'ਚ ਵੀ ਟੀਚਰਾਂ ਨੂੰ ਪਤਾ ਲੱਗਿਆ ਕਿ ਮੈਂ ਲਿਖਦੀ ਹਾਂ। ਫਿਰ ਸਾਡਾ ਟੈਸਟ ਹੋਇਆ ਸੀ ਉੱਥੇ ਕਾਲਜ ਮੈਗਜ਼ੀਨ ਲਈ, ਉਹਨਾਂ ਨੇ ਐਡੀਟਰ ਪੰਜਾਬੀ ਵਿੰਗ ਲਈ ਚੁਣਨਾ ਸੀ ਤੇ ਉਹਦੇ 'ਚ ਮੈਂ ਟੈਸਟ ਪਾਸ ਕੀਤਾ ਤੇ ਮੈਨੂੰ ਉਹਨਾਂ ਨੇ ਕਾਲਜ ਮੈਗਜ਼ੀਨ ਲਈ ਐਡੀਟਰ ਚੁਣਿਆ ਪੰਜਾਬੀ ਵਿੰਗ ਲਈ।
ਜੀ। ਜੀ ਜੀ।
ਤੇ ਉੱਥੋਂ ਬਾਅਦ ਜਦੋਂ ਫਿਰ ਉੱਥੇ ਮੈਂ ਦੱਸਿਆ ਆਪਣੀਆਂ ਪ੍ਰੋਫੈਸਰਸ ਨੂੰ, ਉਹਨਾਂ ਨੂੰ ਮੈਂ ਕਿਹਾ ਮੈਂ ਲਿਖਦੀ ਹਾਂ, ਤੇ ਉਹਨਾਂ ਨੂੰ ਮੈਂ ਦਿਖਾਈਆਂ, ਚੈੱਕ ਕਰਵਾਈਆਂ ਆਪਣੀਆਂ ਕਵਿਤਾਵਾਂ, ਕਹਾਣੀਆਂ, ਤੇ ਉਹਨਾਂ ਨੇ ਜਦੋਂ ਦੇਖੀਆਂ, ਪਾਸ ਕੀਤੀਆਂ ਤੇ ਖੁਸ਼ ਹੋਏ, ਕਹਿੰਦੇ ਤਾਂ ਅਸੀਂ ਪਬਲਿਸ਼ ਕਰਾਂਗੇ ਪੇਪਰ 'ਚ।
ਜੀ। ਜੀ
ਉਹਨਾਂ ਨੇ ਮੈਗਜ਼ੀਨ ਦੇ ਵਿੱਚ ਕਵਿਤਾਵਾਂ ਮੇਰੀਆਂ ਜਿਹੜੀਆਂ ਛਾਪੀਆਂ। ਫਿਰ ਉਸ ਤੋਂ ਬਾਅਦ ਮੈਂ ਜਦੋਂ ਯੂਨੀਵਰਸਿਟੀ ਗਈ, ਯੂਨੀਵਰਸਿਟੀ 'ਚ ਮੇਰੀ ਕਹਾਣੀ, ਅਧੂਰੀ ਕਹਾਣੀ, ਉਹਨਾਂ ਨੇ ਯੂਨੀਵਰਸਿਟੀ ਦੇ ਮੈਗਜ਼ੀਨ 'ਚ ਸਿਲੈਕਟ ਕੀਤੀ।
ਜੀ
ਫਿਰ ਹਾਂਜੀ, ਫਿਰ ਉਸ ਤੋਂ ਬਾਅਦ ਜਿਵੇਂ ਮੈਨੂੰ ਥੋੜ੍ਹਾ ਸਮਝ ਆ ਗਈ ਕਿ ਅਸੀਂ ਪਬਲਿਸ਼ ਵੀ ਹੋ ਸਕਦੇ ਹਾਂ।
ਜੀ।
ਤੇ ਪਹਿਲਾਂ ਮੈਂ ਸੋਚਦੀ ਸੀ ਸ਼ਾਇਦ ਜਿਹੜੇ ਰਾਈਟਰ ਹੁੰਦੇ ਆ, ਲੇਖਕ ਹੁੰਦੇ ਆ, ਉਹ ਕੋਈ ਖਾਸ ਹੀ ਬੰਦੇ ਆ, ਜਿਵੇਂ ਸਾਨੂੰ ਸਮਝ ਨਹੀਂ ਹੁੰਦੀ ਇੰਨੀ। ਫਿਰ ਮੈਂ ਕੋਈ ਮੈਗਜ਼ੀਨ, ਅਖਬਾਰ ਨਹੀਂ ਛੱਡਿਆ ਹੋਣਾ ਜਿਹਦੇ 'ਚ ਪਬਲਿਸ਼ ਨਹੀਂ ਹੋਈ। ਫਿਰ ਅਖਬਾਰਾਂ ਵਾਲੇ ਮੈਨੂੰ ਉਹਦਾ ਮਿਹਨਤਾਨਾ ਵੀ ਭੇਜਦੇ ਰਹੇ ਘਰੇ, ਮਨੀ ਆਰਡਰ ਆ ਜਾਂਦਾ ਸੀ, ਨਾਲ ਅਖਬਾਰ ਆ ਜਾਂਦੀ ਸੀਗੀ ਜਦੋਂ ਮੇਰੀ ਕੋਈ ਕਵਿਤਾ।
ਜੀ।
ਮੈਂ ਬੱਚਿਆਂ ਲਈ ਵੀ ਕਵਿਤਾਵਾਂ ਲਿਖੀਆਂ ਤੇ ਬਾਕੀ ਆਮ ਕਵਿਤਾਵਾਂ ਵੀ, ਦੇਸ਼ ਭਗਤ ਦੇ ਗੀਤ, ਇਹ ਸਾਰਾ ਕੁਝ, ਤੇ ਸਟੇਜ ਤੇ ਵੀ ਕਾਲਜ ਦੇ ਗਾਉਂਦੀ ਰਹੀ।
ਕਿਆ ਬਾਤ ਹੈ। ਚਲੋ, ਲਿਖਣ ਦਾ ਸ਼ੌਂਕ ਤੁਹਾਨੂੰ ਉਸ ਵੇਲੇ ਤੋਂ ਪਿਆ ਸੀਗਾ।
ਜੀ।
ਪਰ ਦਰਸ਼ਕੋ, ਮੈਂ ਦੱਸ ਦਵਾਂ, ਇਹਨਾਂ ਨੇ ਹੁਣ ਤੱਕ ਜਿਹੜੀਆਂ ਦੋ ਕਿਤਾਬਾਂ ਉਹ ਪੰਜਾਬੀ ਮਾਂ ਬੋਲੀ ਦੀ ਝੋਲੀ 'ਚ ਪਾ ਚੁੱਕੇ ਨੇ। ਇਹਨਾਂ ਦੀ ਜਿਹੜੀ ਪਹਿਲੀ ਕਿਤਾਬ ਆਈ ਸੀਗੀ ਉਹ ਸੀ ਸੱਚ ਦੇ ਬੋਲ, ਤੇ ਦੂਸਰੀ ਜਿਹੜੀ ਕਿਤਾਬ ਸੀ ਉਹ ਹੈ ਦਰਦ ਅਵਲੜੇ। ਤੇ ਇੱਥੇ ਮੈਂ ਗੱਲ ਹੋਰ ਜ਼ਰੂਰ ਕਹਿਣਾ ਚਾਹਾਂਗਾ ਕਿ ਅੱਜ ਇਹਨਾਂ ਦੀ ਜਿਹੜੀ ਦਰਦ ਅਵਲੜੇ ਕਿਤਾਬ ਹੈ, ਆਪਾਂ ਉਹ ਇੱਥੇ ਰਿਲੀਜ਼ ਕਰਨੀ ਹੈ। ਹਾਲਾਂਕਿ ਇਹ ਕਿਤਾਬ ਪੰਜਾਬੀ 'ਚ ਪਹਿਲਾਂ ਰਿਲੀਜ਼ ਹੋ ਚੁੱਕੀ ਹੈ, ਲੇਕਿਨ ਅੱਜ ਇਸ ਕਿਤਾਬ ਨੂੰ ਇਹ ਸ਼ਾਹਮੁਖੀ ਵਿੱਚ ਅਸੀਂ ਰਿਲੀਜ਼ ਕਰਾਂਗੇ, ਜੋ ਡਾਕਟਰ ਕਲਿਆਣ ਸਿੰਘ ਕਨਿਆਲ ਜੋ ਪਾਕਿਸਤਾਨ 'ਚ ਰਹਿੰਦੇ ਨੇ, ਉਹਨਾਂ ਨੇ ਇਹਦਾ ਜਿਹੜੀ ਪੰਜਾਬੀ ਕਿਤਾਬ ਸੀ ਦਰਦ ਅਵਲੜੇ, ਉਹਦਾ ਤਰਜਮਾ ਕਰਕੇ ਉਹਦੇ 'ਚ ਇਹਨਾਂ ਨੂੰ ਸ਼ਾਹਮੁਖੀ ਵਿੱਚ ਲਿਖਿਆ ਹੈ। ਤੇ ਅੱਜ ਇਹ ਕਿਤਾਬ ਹੁਣੀ ਹੁਣੀ ਆਈ ਹੈ, ਪਾਕਿਸਤਾਨ ਤੋਂ ਖਾਸ ਕਰਕੇ ਜਦੋਂ ਬਾਬਾ ਨਜ਼ਮੀ ਜੀ ਜਾਂ ਉਹਨਾਂ ਦੇ ਨਾਲ ਸਾਬਰ ਅਲੀ ਜਾਂ ਫਿਰ ਡਾਕਟਰ ਕਲਿਆਣ ਕਲਿਆਣ ਸਿੰਘ ਕਲਿਆਣ ਜਿਹੜੇ ਉਹ ਵੀ ਆਏ ਨੇ ਇੱਥੇ, ਉਹ ਆਪਣੇ ਹੱਥੀਂ ਲੈ ਕੇ ਆਏ ਨੇ ਇਸ ਕਿਤਾਬ ਨੂੰ ਔਰ ਇਹਨਾਂ ਨੂੰ ਦਿੱਤੀ ਹੈ। ਤੇ ਅੱਜ ਸਾਡੇ ਲਈ ਬੜੀ ਮਾਣ ਦੀ ਗੱਲ ਹੈ ਕਿ ਉਸ ਕਿਤਾਬ ਨੂੰ ਅਸੀਂ ਇਸ ਸ਼ੋਅ ਵਿੱਚ ਰਿਲੀਜ਼ ਕਰਾਂਗੇ। ਸੋ Gurmail ਕੌਰ ਜੀ, ਪਹਿਲਾਂ ਤਾਂ ਤੁਹਾਨੂੰ ਬਹੁਤ-ਬਹੁਤ ਮੁਬਾਰਕ ਹੈ ਕਿ ਤੁਹਾਡੀ ਜਿਹੜੀ ਦਰਦ ਅਵਲੜੇ ਕਿਤਾਬ ਸੀ, ਅੱਜ ਉਹ ਸ਼ਾਹਮੁਖੀ ਵਿੱਚ ਟਰਾਂਸਲੇਟ ਹੋ ਕੇ ਸਾਡੇ ਕੋਲ ਪਹੁੰਚੀ ਹੈ ਤੇ ਉਹ ਉਹ ਅੱਜ ਆਪਾਂ ਇੱਥੇ ਰਿਲੀਜ਼ ਕਰਨੀ। ਤੁਹਾਨੂੰ ਇਸ ਦੀਆਂ ਵੀ ਬਹੁਤ-ਬਹੁਤ ਮੁਬਾਰਕਾਂ।
ਬਹੁਤ ਬਹੁਤ ਧੰਨਵਾਦ।
ਸੋ ਜਿਹੜੀ ਤੁਸੀਂ ਦੋ ਕਿਤਾਬਾਂ ਹੁਣ ਤੱਕ ਪੰਜਾਬੀ ਮਾਂ ਬੋਲੀ ਨੂੰ ਅਰਪਣ ਕਰ ਚੁੱਕੇ ਹੋ, ਉਹਦੇ ਵਿੱਚ ਸੱਚ ਦੇ ਬੋਲ ਜਿਹੜੀ ਸੀ, ਉਹਦੇ ਵਿੱਚ ਕੀ ਸੀਗਾ ਸੱਚ ਦੇ ਬੋਲਾਂ 'ਚ?
ਉਹਦੇ 'ਚ ਵੀ ਕਵਿਤਾਵਾਂ, ਗਜ਼ਲਾਂ, ਸਾਰੀਆਂ ਆਮ ਕਵਿਤਾਵਾਂ, ਗੀਤ ਵਗੈਰਾ ਸਾਰੇ ਸੀ
ਉਹਦੇ ਵਿੱਚ ਇਹੀ ਸੀ। ਤੇ ਜਿਹੜੀ ਦਰਦ ਵਲੜੇ ਹੈ, ਇਹ ਸੇਮ ਇਹੀ ਚੀਜ਼ਾਂ, ਅੱਛਾ ਜੀ।
ਉਹਦੇ 'ਚ ਵੀ ਸੇਮ ਹੀ ਹੈ। ਮਿਕਸ। ਹਾਂਜੀ।
ਸੋ ਇਹਦਾ ਜਿੱਦਾਂ ਨਾਂ ਹੀ ਦਰਦ ਅਵਲੜੇ, ਦਰਦ ਜਿਹਦੇ ਵੱਖਰੇ ਜਿਹੜੇ ਦਰਦ ਹੁੰਦੇ।